ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੀ ਅੱਜ ਮਾਤਾ ਜੀ ਦੇ ਕਿਸ ਤਰ੍ਹਾਂ ਠੀਕ ਨੇ ਜਾਂ ਬੱਚਾ ਕਿਵੇਂ ਠੀਕ ਹੈ ਜੀ ਸਭ?
ਕਹਿਣਾ ਤਾਂ ਬੇਟਾ ਸਭ ਤੋਂ ਪਹਿਲਾਂ ਤਾਂ ਬਸ ਪਰਮਾਤਮਾ ਦਾ ਸ਼ੁਕਰੀਆ ਹੀ ਅਦਾ ਕਰਦੇ ਹਾਂ, ਹਨਾ। ਕਰੋੜਾਂ ਲੋਕਾਂ ਦੀਆਂ ਦੁਆਵਾਂ ਨੂੰ ਸੁਣ ਕੇ ਵਾਹਿਗੁਰੂ ਨੇ ਜ਼ਖਮਾਂ 'ਤੇ ਇੱਕ ਆਪਾਂ ਕਹਿ ਸਕਦੇ ਵੀ ਮੱਲ੍ਹਮ ਲਾਈ ਹੈ, ਇੱਕ ਛੋਟੀ ਜਿਹੀ ਉਮੀਦ ਦੀ ਕਿਰਨ ਹੈ ਜਿਹੜੀ ਉਹ ਦਿੱਤੀ ਹੈ, ਜਿਹਦੇ ਸਹਾਰੇ ਜਿਹੜਾ ਬੁਢਾਪਾ ਕੱਟ ਲਾਂਗੇ ਆਪਣਾ। ਅਤੇ ਬਿਨਾਂ ਔਲਾਦ ਤੋਂ ਥੋੜ੍ਹਾ ਜਿਹਾ ਇੰਨੇ ਵੱਡੇ ਇੰਸੀਡੈਂਟ ਤੋਂ ਮਗਰੋਂ ਸੰਭਲਣਾ ਬਹੁਤ ਔਖਾ ਹੋ ਜਾਂਦਾ ਹੈ, ਪਰੰਤੂ ਫਿਰ ਵੀ ਮੈਂ ਆਪਣੇ ਆਪ ਨੂੰ ਬਿਜ਼ੀ ਰੱਖਿਆ, ਪਰਮਾਤਮਾ ਦੇ ਚਰਨਾਂ 'ਚ ਸਿਰ ਰੱਖਿਆ ਵੀ ਕਿਸੇ ਨਾ ਕਿਸੇ ਪਾਸੇ ਕੋਈ ਰਸਤਾ ਦਿਖਾਓ, ਹੈ ਨਾ। ਤਾਂ ਵਾਹਿਗੁਰੂ ਨੇ ਮਿਹਰ ਕੀਤੀ ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਸਾਰੀ ਆਵਾਮ ਦਾ, ਵਿਸ਼ਵ ਭਰ ਦੇ ਵਿੱਚੋਂ ਜਿਨ੍ਹਾਂ ਲੋਕਾਂ ਨੇ ਇੰਨੀ ਗੁਰੂ ਘਰਾਂ 'ਚ ਜਾ ਜਾ ਕੇ, ਆਪੋ ਆਪਣੇ ਇਸ਼ਟ ਦੇ ਕੋਲ ਜਾ ਜਾ ਕੇ ਅਰਦਾਸਾਂ ਕੀਤੀਆਂ, ਸ਼ੁਭਦੀਪ ਸਿੱਧੂ ਦੇ ਦੁਬਾਰਾ ਆਉਣ ਦੀਆਂ ਮੰਨਤਾਂ ਮੰਨੀਆਂ ਸਾਰਿਆਂ ਨੇ, ਤਾਂ ਮਾਲਕ ਨੇ ਕਬੂਲ ਕਰਦੇ ਹੋਏ ਕੱਲ੍ਹ ਆਪਾਂ ਨੂੰ ਬਹੁਤ ਵੱਡੀ ਦਾਤ ਦਿੱਤੀ ਹੈ। ਸਾਰੇ ਸੰਸਾਰ ਦੇ ਵਾਸੀਆਂ ਦਾ ਸਭ ਤੋਂ ਵੱਧ ਵਾਹਿਗੁਰੂ ਅਕਾਲ ਪੁਰਖ ਦਾ ਸ਼ੁਕਰੀਆ ਅਦਾ ਕਰਦਾ।
ਹਾਲਾਤ ਠੀਕ ਨੇ ਮਾਤਾ ਜੀ ਦੇ ਬੱਚੇ ਦੇ? ਬੱਚਾ ਕਿਵੇਂ ਠੀਕ ਹੈ, ਸਾਰੇ ਤੰਦਰੁਸਤ ਨੇ?
ਮਾਤਾ ਜੀ?
ਮਾਤਾ ਜੀ ਠੀਕ ਨੇ?
ਹਾਂ, ਬਿਲਕੁਲ ਠੀਕ ਨੇ।
ਤੰਦਰੁਸਤ ਨੇ ਦੋਨੋਂ?
ਆਪਰੇਟ ਹੋਇਆ ਕਰਕੇ ਥੋੜ੍ਹਾ 2-4 ਦਿਨ ਰਿਕਵਰ ਹੋਣ 'ਚ ਤਾਂ ਲੱਗ ਹੀ ਜਾਂਦੇ ਨੇ ਅਤੇ ਬੱਚਾ ਬਿਲਕੁਲ ਤੰਦਰੁਸਤ ਹੈ, ਹਾਲੇ ਤੱਕ ਤਾਂ ਕੋਈ ਪ੍ਰੋਬਲਮ ਨਹੀਂ ਹੈ। ਬਾਕੀ ਵਾਹਿਗੁਰੂ ਮਿਹਰ ਕਰੇ ਅਗਲੇ।
ਕੱਲ ਪਿੰਡ ਜਿਹੜਾ ਕਿ ਦੀਵਾਲੀ ਦਾ ਮਾਹੌਲ ਸੀਗਾ, ਕਿਵੇਂ ਦੇਖਦੇ ਹੋ? ਕੱਲ ਲੋਕਾਂ 'ਚ ਬੜਾ ਹੀ ਉਤਸ਼ਾਹ ਸੀਗਾ, ਖੁਸ਼ੀ ਮਨਾ ਰਹੇ ਸੀਗੇ ਦੀਵਾਲੀ।
ਬੇਟਾ ਵੈਸੇ ਮੇਰਾ ਸੋਚਣਾ ਇਹ ਸੀ ਵੀ ਮੈਂ ਤਾਂ ਪਰਮਾਤਮਾ ਦੇ ਚਰਨਾਂ 'ਚ ਸਿਰ ਨਿਵਾਉਣ ਤੋਂ ਇਲਾਵਾ, ਹੈ ਨਾ, ਮੈਨੂੰ ਇਹ ਲੱਗਦਾ ਸੀ ਵੀ ਕਿਸੇ ਨੂੰ ਚੁੱਭੇ ਨਾ, ਹੈ ਨਾ, ਵੀ ਆਪਾਂ ਇੰਨਾ ਜ਼ਿਆਦਾ, ਪਰੰਤੂ ਫਿਰ ਵੀ ਲੋਕਾਂ ਦੀ ਐਕਸਾਈਟਮੈਂਟ ਹੈ, ਉਹ ਕਹਿੰਦੇ ਵੀ ਅਸੀਂ ਤਾਂ ਆਪਣੇ ਤਰੀਕੇ ਨਾਲ, ਮੈਂ ਕਿਸੇ ਨੂੰ ਰੋਕ ਨਹੀਂ ਸਕਦਾ, ਹੈ ਨਾ। ਮੈਨੂੰ ਇਹ ਸੀ ਵੀ ਜਿੰਨਾ ਆਪਾਂ ਡਿਸਪਲਿਨ 'ਚ ਰਹਿ ਕੇ ਜਿੰਨਾ ਘੱਟ ਤੋਂ ਘੱਟ, ਹੈ ਨਾ, ਵੀ ਆਪਾਂ ਖੁਸ਼ੀ ਮਨਾਵਾਂਗੇ, ਪਰੰਤੂ ਥੋੜ੍ਹਾ ਜਿਹਾ ਮੈਂ ਤੁਹਾਨੂੰ ਮੇਰੇ ਸੁਭਾਅ ਦਾ ਪਤਾ ਹੀ ਹੈ, ਮੈਂ ਥੋੜ੍ਹਾ ਜਿਹਾ ਨਿਮਰਤਾ ਨਾਲ ਚੱਲ ਕੇ ਰਾਜੀ ਹੁੰਦਾ ਹਾਂ।
ਜੀ ਜੀ ਅਫਵਾਹਾਂ ਬਹੁਤ ਹੁੰਦੀਆਂ।
ਫਿਰ ਵੀ ਲੋਕਾਂ ਦੀ ਕਿੰਨਾ ਗਿੱਧਾ ਭੰਗੜਾ, ਹੈ ਨਾ, ਉਹਨਾਂ ਨੇ ਮਤਲਬ ਜਿਵੇਂ ਵੀ ਕੋਈ ਖੁਸ਼ੀ ਵਿਅਕਤ ਕਰ ਸਕਦਾ ਸੀ, ਹਰੇਕ ਦਾ ਆਪੋ ਆਪਣਾ ਮਨ ਹੁੰਦਾ ਤਾਂ ਉਹਨਾਂ ਨੇ ਕੀਤੀ, ਵਧੀਆ ਲੱਗਿਆ ਸਾਰਿਆਂ ਨੇ। ਜਿਵੇਂ
ਕੋਈ ਮੈਸੇਜ ਦੇਣਾ ਚਾਹੁੰਦੇ ਹੋ ਅਫਵਾਹਾਂ ਤੋਂ ਬਚਣ ਵਾਸਤੇ, ਜਿਹੜੇ ਲੋਕ ਸੋਸ਼ਲ ਮੀਡੀਆ 'ਚ ਅਫਵਾਹਾਂ ਫੈਲਾਉਂਦੇ ਨੇ?
ਮੈਂ ਦੇਖੋ, ਮੈਂ ਉਹਨਾਂ ਨੂੰ ਪੱਤਰਕਾਰ ਤਾਂ ਨਹੀਂ ਕਹਿ ਸਕਦਾ ਕਿਉਂਕਿ ਪੱਤਰਕਾਰ ਦਾ ਕਾਫੀ ਦਾਇਰਾ ਹੁੰਦਾ, ਨੌਲੇਜ ਹੁੰਦੀ ਹੈ, ਉਹ ਕਦੇ ਇੰਨਾ ਨੀਵਾਂ ਨਹੀਂ ਡਿੱਗਦਾ ਕਦੇ ਵੀ। ਪਰੰਤੂ ਜਿਵੇਂ ਸੋਸ਼ਲ ਮੀਡੀਆ 'ਤੇ ਖਬਰਾਂ ਲਾਈਆਂ ਨਾ, ਕਈਆਂ ਨੇ ਲਿਖਿਆ ਮਾਤਾ charan kaur ਦਾ ਦੇਹਾਂਤ ਹੋ ਗਿਆ।
ਮਤਲਬ ਤੁਸੀਂ ਖਬਰ ਦਾ ਟਾਈਟਲ ਤਾਂ ਇੱਦਾਂ ਦਾ ਦਿਓ ਨਾ ਜਿੱਥੋਂ ਜ਼ਿੰਦਗੀ ਦੀ ਆਸ ਬਣੇ। ਤੁਸੀਂ ਮਤਲਬ ਇੰਨੀ ਡਿਮੋਰਲ, ਤੁਹਾਨੂੰ ਇਹ ਨਹੀਂ ਪਤਾ ਵੀ ਇਸ ਪਰਿਵਾਰ ਦੀ ਕਿੰਨੀ ਫੈਨ ਫੋਲੋਇੰਗ ਹੈ, ਕਿੰਨੇ ਲੋਕ ਪਿਆਰ ਕਰਦੇ ਨੇ ਸ਼ੁਭਦੀਪ ਨੂੰ, ਹੈ ਨਾ। ਜੇ ਤੁਸੀਂ ਉਹਦੀ ਮਾਂ ਦੀ ਮੌਤ ਬਾਰੇ ਖਬਰ ਫੈਲਾਓਗੇ, ਜਦ ਕਿ ਹੈ ਨਹੀਂ ਨਾ, ਜੇ ਢਿੱਲੀ ਮੱਸੀ ਵੀ ਹੋਵੇ ਆਪਾਂ ਫਿਰ ਵੀ ਕਹਿ ਦਿੰਦਾ।
ਕੁਝ ਚੈਨਲ ਵਾਲੇ ਦੁਬਾਰੇ ਰਿਪੀਟ ਕਰ ਰਹੇ ਨੇ ਜੀ ਉਸ ਚੀਜ਼ ਨੂੰ।
ਮਤਲਬ ਇੱਦਾਂ ਦੀਆਂ ਖਬਰਾਂ ਫੈਲਾਈਆਂ ਜਾਂ ਨਾਲ ਸਾਡੇ ਸੀਐਮ ਦੀ ਫੋਟੋ ਲਾ ਕੇ ਮਾਤਾ ਜਾਏਗੀ ਜੇਲ੍ਹ, ਭਾਈ ਕਿਉਂ, ਕੀ ਕਰਤਾ ਉਹਨੇ? ਮਤਲਬ ਇੱਦਾਂ ਦੇ ਇਹ ਕੋਈ ਸੋਸ਼ਲ ਮੀਡੀਆ ਵਾਲੀ ਗੱਲ ਨਹੀਂ ਹੈਗੀ। ਮਤਲਬ ਆਪਾਂ ਚੌਥੇ ਥੰਮ੍ਹ ਵਜੋਂ ਜਾਣੇ ਜਾਂਦੇ ਹਾਂ, ਆਪਾਂ ਨੂੰ ਲੋਕਾਂ ਲਈ ਸਹੂਲਤ ਦੇਣੀ ਬਣਦੀ ਹੈ, ਨਾ ਕਿ ਉੱਥੇ ਆਪਾਂ ਅਫਵਾਹਾਂ ਫੈਲਾ ਕੇ ਕੋਈ ਨਾ ਕੋਈ ਮਾਹੌਲ ਖਰਾਬ ਕਰੀਏ।
ਛੁੱਟੀ ਕਦੋਂ ਤੱਕ ਮਿਲਦੀ ਜਾ ਸਕਦੀ? ਛੁੱਟੀ ਕਦੋਂ ਤੱਕ ਮਿਲ ਸਕਦੀ? ਛੁੱਟੀ ਮਾਤਾ ਜੀ ਨੂੰ ਕਦੋਂ ਤੱਕ ਮਿਲ ਸਕਦੀ ਹੈ?
ਛੁੱਟੀ ਬੇਟਾ ਮੇਬੀ 4-5 ਦਿਨ ਤਾਂ ਲੱਗ ਹੀ ਜਾਣ।